ਮੇਰੀ ਭਗਤੀ ਵਿੱਚ, ਮੇਰੀ ਪ੍ਰਾਰਥਨਾ ਵਿੱਚ, ਮੇਰੇ ਪਿਆਰ ਵਿੱਚ, ਮੇਰੇ ਦੁੱਧ ਵਿੱਚ ਕੋਈ ਕਮੀ ਰਹਿ ਗਈ ਜੋ ਅੱਜ ਮੇਰੇ ਨਾਲ ਇਹ ਭਾਣਾ ਵਰਤਿਆ। ਸੋਚ ਕੇ ਵੇਖੋ, ਕੋਈ ਵੀ ਹੋਵੇ ਪੱਥਰ ਦਿਲ ਹੋਏਗਾ ਜੋ ਐਸੇ ਭਾਣੇ ਤੇ ਨਾ ਰੋਇਆ ਹੋਵੇ। ਕਹਿੰਦੇ ਉਸੇ ਟਾਈਮ ਸਾਧ ਸੰਗਤ ਕੀ ਹੋ ਰਿਹਾ? ਇੱਕ ਇਨਸਾਨ ਦੌੜਿਆ ਦੌੜਿਆ ਆਇਆ, ਉਹ ਕਹਿੰਦਾ ਵੀ ਤੁਸੀਂ ਰੋ ਕਿਉਂ ਰਹੇ ਹੋ, ਕਿਉਂ ਫਕੀਰਨੇ ਪਾਏ ਨੇ? ਇੱਕ ਬੰਦਾ ਕਹਿੰਦਾ ਵੀ ਹੱਦ ਹੋ ਗਈ, ਇੱਥੇ ਛੋਟੇ ਬੱਚੇ ਦੀ ਮੌਤ ਹੋ ਗਈ, ਤੂੰ ਕਹਿ ਰਿਹਾ ਰੋ ਕਿਉਂ ਰਹੇ ਹੋ? ਕਹਿੰਦਾ ਮੈਂ ਇਹੀ ਕਹਿ ਰਿਹਾ ਵੀ ਜਿਹਦੇ ਲਈ ਰੋ ਰਹੇ ਹੋ ਉਹ ਜਿਉਂਦਾ ਹੈ, ਸਹੀ ਸਲਾਮਤ ਹੈ, ਉਹ ਬਿਲਕੁਲ ਠੀਕ ਠਾਕ ਹੈ, ਤੁਹਾਡਾ ਬੱਚਾ ਜੀਵਤ ਹੈ। ਜਦੋਂ ਉਹਨੇ ਇਹ ਗੱਲ ਆਖੀ, ਕਹਿੰਦੇ ਇੱਕਦਮ ਚੁੱਪ ਛਾਂ ਪਸਰ ਗਈ, ਸਨਾਟਾ ਜਿਹਾ ਛਾ ਗਿਆ, ਹੈਰਾਨ ਹੋ ਗਏ ਵੀ ਇਹ ਕੀ ਕਹਿ ਰਹੇ ਹੋ? ਉਹ ਕਹਿੰਦਾ ਹਾਂ, ਮੈਂ ਦੇਖ ਕੇ ਆਇਆ ਤੇ ਹੁਣੇ ਕੁਝ ਪਲਾਂ ਬਾਅਦ ਤੁਹਾਡੇ ਘਰ ਤੁਹਾਡਾ ਬੱਚਾ ਜੀਵਤ ਅਵਸਥਾ ਵਿੱਚ ਵਾਪਸ ਆ ਰਿਹਾ। ਉਹ ਹੈਰਾਨ ਹੋ ਗਏ ਤੇ ਸੱਚੀ ਬਾਤ ਜੀ, ਕੁਝ ਪਲਾਂ ਬਾਅਦ, ਕੁਝ ਮਿੰਟਾਂ ਬਾਅਦ ਹੀ ਦੋ ਇਨਸਾਨ ਉਸੇ ਬੱਚੇ ਨੂੰ ਜਿਹਨੂੰ ਦਫਨ ਕਰਕੇ ਆਏ ਸਨ, ਜਿਹਨੂੰ ਡਾਕਟਰਾਂ ਨੇ ਡੈੱਡ ਡਿਕਲੇਅਰ ਕਰ ਦਿੱਤਾ, ਜਿਹਨੂੰ ਕਹਿ ਦਿੱਤਾ ਸੀ ਇਹਦੇ ਸਵਾਸ ਪੂਰੇ ਹੋ ਗਏ, ਇਹਦਾ ਸਮਾਂ ਪੂਰਾ ਹੋ ਗਿਆ, ਉਹੀ ਬੱਚਾ ਜੀਵਤ ਅਵਸਥਾ ਵਿੱਚ ਉਸ ਪਰਿਵਾਰ ਦੇ ਘਰ ਜਿਉਂਦਾ ਪਹੁੰਚ ਗਿਆ। ਉਹ ਦੋ ਬੰਦੇ ਜਿਹੜੇ ਲੈ ਕੇ ਆਏ, ਲੋਕ ਹੈਰਾਨ ਹੋ ਗਏ, ਦੇਖਣ ਵਾਲੇ ਹੈਰਾਨ ਨੇ। ਉਹ ਸੱਜਣ ਜਿਨ੍ਹਾਂ ਨੇ ਘਟਨਾ ਸੁਣਾਈ, ਕਹਿੰਦੇ ਵੀ ਅਸੀਂ ਹੈਰਾਨ ਹੋਏ ਵੀ ਕਮਾਲ ਹੈ, ਇਹ ਕੀ ਖੇਡ ਵਰਤ ਗਈ। ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ, ਹੱਥਾਂ ਨਾਲ ਬੱਚੇ ਨੂੰ ਦਫਨ ਕਰਕੇ ਆਏ ਹਾਂ ਤੇ ਇਹ ਬੱਚਾ ਸਹੀ ਸਲਾਮਤ, ਜਿਹਨੂੰ ਡਾਕਟਰ ਵੀ ਕਹਿ ਚੁੱਕੇ ਨੇ ਵੀ ਡੈੱਡ ਹੈ। ਉਹਨਾਂ ਨੇ ਫਿਰ ਪੁੱਛਿਆ, ਕਹਿੰਦੇ ਵੀ ਦੱਸੋ ਤੁਸੀਂ ਖੇਡ ਕੀ ਵਰਤੀ। ਹੁਣ ਇਹ ਜਿਹੜੇ ਦੋ ਇਨਸਾਨ ਸਨ ਸਾਥਣ, ਇਹ ਕੌਣ ਸਨ? ਇਹ ਕੋਈ ਸਾਧੂ ਸੰਤ ਮਹਾਤਮਾ, ਕੋਈ ਬ੍ਰਹਮ ਗਿਆਨੀ, ਕੋਈ ਧਰਮੀ ਤਪਸਵੀ ਭਗਤ ਨਹੀਂ ਸਨ, ਕੋਈ ਆਮ ਇਨਸਾਨ ਵੀ ਨਹੀਂ ਸਨ, ਕੋਈ ਭਲੇ ਪੁਰਸ਼ ਵੀ ਨਹੀਂ ਸਨ। ਤੁਸੀਂ ਹੈਰਾਨ ਹੋਵੋਗੇ, ਇਹ ਦੋ ਲੋਕ ਚੋਰ ਬਿਰਤੀ ਦੇ ਲੋਕ ਸਨ, ਇਹ ਚੋਰ ਸਨ, ਲੁਟੇਰੇ ਸਨ। ਉਹਨਾਂ ਨੇ ਫਿਰ ਆਪਣੀ ਕਹਾਣੀ ਦੱਸੀ। ਉਹ ਕਹਿੰਦੇ ਵੀ ਖੇਡ ਇਹ ਵਰਤੀ ਵੀ ਅਸੀਂ ਇੱਧਰੋਂ ਗੁਜ਼ਰ ਰਹੇ ਸਾਂ ਤੇ ਦੇਖਿਆ ਤੁਹਾਡੇ ਘਰ ਦੇ ਵਿੱਚ ਚੀਕ ਚਿਹਾੜਾ ਮਚਿਆ ਤੇ ਪੁੱਛਣ ਤੇ ਪਤਾ ਲੱਗਾ ਵੀ ਨਿੱਕੇ ਬੱਚੇ ਦੀ ਮੌਤ ਹੋ ਗਈ ਤੇ ਉਹਦਾ ਸੰਸਕਾਰ ਕਰਨ ਜਾਣਾ। ਕਹਿੰਦੇ ਇੰਨੇ 'ਚ ਇੱਕ ਗੱਲ ਚੱਲੀ, ਬੱਚੇ ਦੇ ਗਲ ਵਿੱਚ ਇੱਕ ਸੋਨੇ ਦੀ ਚੇਨ ਸੀ ਜੋ ਬੱਚੇ ਦੇ ਨਾਨਕੇ ਪਰਿਵਾਰ ਨੇ ਬੜੇ ਚਾਅ ਨਾਲ ਪਾਈ। ਤੇ ਕੁਝ ਲੋਕ ਕਹਿਣ ਲੱਗੇ ਵੀ ਸੋਨੇ ਦੀ ਚੇਨ ਹੈ, ਉਤਾਰ ਲਓ, ਹੁਣ ਇਹ ਤੋਂ ਕੀ ਕਰਾਉਣਾ, ਬੱਚਾ ਤੇ ਪੂਰਾ ਹੋ ਗਿਆ, ਵੀ ਇਹਨੂੰ ਕਿਉਂ ਦਫਨ ਕਰਨਾ, ਚੇਨ ਉਤਾਰ ਲਓ। ਪਰ ਮਾਂ ਨੇ ਕਿਹਾ ਵੀ ਨਹੀਂ, ਬੱਚੇ ਨੂੰ ਸੋਨੇ ਦੀ ਚੇਨ ਸਮੇਤ ਦਫਨ ਕਰਨਾ, ਇਹਦੀ ਚੇਨ ਉਤਾਰਨੀ ਨਹੀਂ, ਇਹਨੂੰ ਇਦਾਂ ਹੀ ਦਫਨ ਕਰੋ, ਚੇਨ ਵੀ ਨਾਲ ਹੀ ਦੇ ਦਿਓ, ਜਿੱਥੇ ਬੱਚਾ ਗਿਆ ਚੇਨ ਗਈ, ਮੈਂ ਕੀ ਕਰਾਉਣਾ ਇਹਦੇ ਤੋਂ। ਤੇ ਕਹਿੰਦਾ ਵੀ ਅਸੀਂ ਹੈਰਾਨ ਹੋਏ ਵੀ ਸੋਨੇ ਦੀ ਚੇਨ ਜਾ ਰਹੀ ਹੈ, ਕਿਉਂ ਨਾ ਹੋਵੇ ਇਹ ਬੱਚੇ ਨੂੰ ਦਫਨ ਤੇ ਕਰ ਹੀ ਦੇਣਾ, ਆਪਾਂ ਬਾਅਦ ਚ ਚੇਨ ਕਬਰ ਪੁੱਟ ਕੇ ਚੇਨ ਕੱਢ ਲਾਂਗੇ। ਕਹਿੰਦਾ ਸਾਡੇ ਮਨ 'ਚ ਚੋਰੀ ਦਾ ਖਿਆਲ ਆ ਗਿਆ ਤੇ ਉਹੀ ਗੱਲ ਹੋਈ, ਤੁਸੀਂ ਗਏ, ਬੱਚੇ ਨੂੰ ਦਫਨ ਕੀਤਾ, ਸਾਰੀਆਂ ਕਿਰਿਆ ਕਰਮ ਕੀਤੇ, ਰੀਤਾਂ ਰਸਮਾਂ ਨਿਭਾਈਆਂ, ਕੁਝ ਪਲ ਬਾਅਦ ਤੁਸੀਂ ਵਾਪਸ ਆ ਗਏ ਤੇ ਅਸੀਂ ਉਸ ਕਬਰ ਨੂੰ ਪੁੱਟਿਆ, ਪੁੱਟ ਕੇ ਬੱਚੇ ਨੂੰ ਬਾਹਰ ਕੱਢਿਆ, ਸੋਨੇ ਦੀ ਚੈਨ ਉਤਾਰੀ। ਉਤਾਰਨ ਤੋਂ ਬਾਅਦ ਜਦੋਂ ਅਸੀਂ ਬੱਚੇ ਨੂੰ ਵਾਪਸ ਕਬਰ ਵਿੱਚ ਪਾ ਕੇ ਥੋੜ੍ਹੀ ਜਿਹੀ ਮਿੱਟੀ ਉੱਪਰ ਪਾਈ, ਕਹਿੰਦੇ ਬੱਚੇ ਦੀ ਰੋਣ ਦੀ ਆਵਾਜ਼ ਆਈ, ਬੱਚਾ ਰੋਇਆ।
ਉਹਦੀ ਜ਼ੁਬਾਨ ਹਿੱਲੀ ਤੇ ਅਸੀਂ ਜਲਦੀ ਨਾਲ ਦੇਖਿਆ ਉਹਦੀ ਧੜਕਣ ਵੀ ਚੱਲ ਰਹੀ ਹੈ, ਨਬਜ਼ ਚੈੱਕ ਕੀਤੀ, ਨਬਜ਼ ਵੀ ਚੱਲ ਰਹੀ। ਅਸੀਂ ਹੈਰਾਨ ਹੋ ਗਏ ਵੀ ਇਹ ਬੱਚਾ ਤੇ ਮਰਿਆ ਹੋਇਆ ਸੀ, ਇਹ ਕੀ ਖੇਡ ਵਰਤ ਗਈ ਹੈ। ਕਹਿੰਦੇ ਫਿਰ ਸਾਡੇ ਹੁਣ ਅਸੀਂ ਤੇ ਚੋਰੀ ਕੀਤੀ ਸੀ, ਸਾਡੇ ਮਨ 'ਚ ਡਰ ਵੀ ਸੀ ਕੋਈ ਆ ਨਾ ਜਾਏ, ਕੋਈ ਹੋਰ ਹੀ ਨਾ ਕਿਤੇ ਸਾਡੇ ਤੇ ਪੁੱਠਾ ਸਿਆਪਾ ਪੈ ਜਾਏ। ਕਹਿੰਦੇ ਅਸੀਂ ਸੋਚਿਆ ਵੀ ਇਸ ਤਰ੍ਹਾਂ ਕਰਦੇ, ਅਸੀਂ ਕੀ ਲੈਣਾ, ਸਾਨੂੰ ਸੋਨੇ ਦੀ ਚੇਨ ਮਿਲੀ, ਬੱਚੇ ਨੂੰ ਮਿੱਟੀ 'ਚ ਪਾ ਕੇ ਦਫਨ ਕਰੋ। ਪਰ ਕਹਿੰਦੇ ਵੀ ਨਹੀਂ, ਫਿਰ ਸਾਡਾ ਅੰਦਰਲਾ ਬੋਲਿਆ ਵੀ ਨਾ ਉਹ ਮਨਾ, ਐਡਾ ਪਾਪ ਨਾ ਕਮਾ। ਸੋਨੇ ਦੀ ਚੇਨ ਤੇ ਕਹਿੰਦੇ ਬਾਅਦ 'ਚ ਵੀ ਮਿਲ ਜਾਏਗੀ, ਹੋਰ ਬਹੁਤ ਮੌਕੇ ਮਿਲਣਗੇ, ਮਿਲ ਜਾਣਗੇ। ਪਰ ਜਿਸ ਪਰਿਵਾਰ ਦਾ ਇਹ ਚਿਰਾਗ ਬੁਝਿਆ ਹੈ, ਜਿਸ ਪਰਿਵਾਰ ਦੀ ਉਮੀਦ ਅੱਜ ਮੱਠੀ ਹੋ ਗਈ ਹੈ, ਜਿਸ ਪਰਿਵਾਰ ਦੀਆਂ ਆਸਾਂ ਸੱਧਰਾਂ ਦਫਨ ਹੋਈਆਂ ਨੇ, ਅੱਜ ਇਹਨਾਂ ਨੂੰ ਮੁੜ ਸੁਰਜੀਤ ਕਰਨ ਦਾ ਮੌਕਾ ਰੱਬ ਨੇ ਸਾਨੂੰ ਬਖਸ਼ਿਆ। ਕਿੰਨਾ ਚੰਗਾ ਹੋਵੇ ਜੇ ਅਸੀਂ ਇਸ ਬੱਚੇ ਨੂੰ ਇਹਦੇ ਘਰ ਵਿੱਚ ਪਹੁੰਚਾ ਦਈਏ। ਤੇ ਕਹਿੰਦੇ ਇੱਕ ਸੱਜਣ ਸਾਡੇ ਕੋਲ ਹੋਰ ਆ ਗਿਆ, ਉਹਨੂੰ ਅਸੀਂ ਕਿਹਾ ਵੀ ਜਲਦੀ ਨਾਲ ਆਹ ਭਾਣਾ ਵਰਤਿਆ, ਤੂੰ ਇਹਦੇ ਘਰ ਖਬਰ ਪਹੁੰਚਾ, ਅਸੀਂ ਬੱਚੇ ਨੂੰ ਲੈ ਕੇ ਆਂਦੇ ਹਾਂ। ਉਹਨੇ ਕਹਿੰਦੇ ਖਬਰ ਪਹੁੰਚਾਈ ਤੇ ਫਿਰ ਸਾਡੇ ਮਨ ਦੇ ਵਿੱਚ ਆ ਗਿਆ, ਮਨਾ ਚੋਰੀਆਂ ਤੇ ਬਹੁਤ ਕਰਨੀਆਂ ਨੇ, ਬੜੀ ਉਮਰ ਕੀਤੀ, ਜੇ ਚੰਗੇ ਕਰਮ ਕਰਨ ਦਾ ਮੌਕਾ ਮਿਲਿਆ, ਰੱਬ ਨੇ ਦਿੱਤਾ, ਤੇ ਚੱਲ ਅੱਜ ਇੱਕ ਚੰਗਾ ਕਰਮ ਵੀ ਕਰ ਲਈਏ। ਸਾਧ ਸੰਗਤ ਕਹਿੰਦੇ ਨੇ ਵੀ ਕਈ ਵਾਰ ਇੱਕ ਚੰਗਾ ਕਰਮ ਬੰਦੇ ਦੇ ਕਰੋੜਾਂ ਪਾਪਾਂ ਦਾ ਵੀ ਨਾਸ਼ ਕਰ ਦਿੰਦਾ ਹੈ। ਉਹ ਸੱਜਣ ਜਿਨ੍ਹਾਂ ਨੇ ਘਟਨਾ ਸੁਣਾਈ, ਕਹਿੰਦੇ ਅਸੀਂ ਹੈਰਾਨ ਰਹਿ ਗਏ। ਉਹ ਕਹਿੰਦੇ ਵੀ ਮੇਰੇ ਜ਼ਿਹਨ ਚੋਂ ਪੰਕਤੀਆਂ ਘੁੰਮਣ ਲੱਗ ਗਈਆਂ ਗੁਰੂ ਦੀ ਬਾਣੀ ਦੀਆਂ ਵੀ ਸੱਚੇ ਪਾਤਸ਼ਾਹ ਤੇਰੇ ਬਚਨ ਬਹੁਤ ਵਾਰੀ ਪੜ੍ਹੇ ਨੇ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਹੋਰ ਕਹਿੰਦੇ ਗੱਲ ਯਾਦ ਆ ਗਈ, ਜਿਸ ਕਾ ਸਾਸ ਨਾ ਕਾਢਤ ਆਪ, ਤਾ ਕੋ ਰਾਖਤ ਦੇ ਕਰ ਹਾਥ। ਜਿਹਦਾ ਸਵਾਸ ਤੂੰ ਨਾ ਕੱਢੇ, ਜਿਹਦੇ ਪ੍ਰਾਣ ਤੂੰ ਨਾ ਕੱਢੇ, ਉਹਨੂੰ ਕੌਣ ਹੈ ਮਾਰਨ ਵਾਲਾ? ਸੱਚੀ ਬਾਤ ਹੈ, ਮਹਾਰਾਜ ਨੇ ਜਪਜੀ ਸਾਹਿਬ 'ਚ ਤਾਂ ਹੀ ਕਹਿਤਾ ਸੀ, ਮਹਾਰਾਜ ਕਹਿੰਦੇ ਜੋਰ ਨਾ ਜੀਵਨ ਮਰਨ ਨਾ ਜੋਰ। ਨਾ ਸਾਡਾ ਜੀਵਨ ਤੇ ਜ਼ੋਰ ਹੈ, ਨਾ ਮੌਤ ਤੇ ਜ਼ੋਰ ਹੈ। ਲੋਕ ਮਰਨਾ ਚਾਹੁੰਦੇ ਨੇ, ਮਰਦੇ ਕੋਈ ਨਹੀਂ, ਪਰ ਜਿਹੜਾ ਬਚਣਾ ਚਾਹੁੰਦਾ ਕਈ ਵਾਰੀ ਪੂਰਾ ਵੀ ਹੋ ਜਾਂਦਾ ਹੈ। ਇਹ ਰੱਬ ਦੀਆਂ ਅਚਰਜ ਖੇਡਾਂ ਨੇ ਸਾਧ ਸੰਗਤ, ਇਹ ਖੇਡਾਂ ਕੌਣ ਜਾਣੇਗਾ? ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਉਹ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਦੌੜ ਗਿਆ ਜੀ। ਕਹਿੰਦੇ ਇੱਕ ਥੋੜੇ ਜਿਹੇ ਪਲਾਂ ਦੇ ਵਿੱਚ ਹੀ ਇਹ ਖਬਰ ਪੂਰੇ ਇਲਾਕੇ 'ਚ ਜੰਗਲ ਦੀ ਅੱਗ ਵਾਂਗ ਫੈਲ ਗਈ। ਬਹੁਤ ਵੱਡਾ ਇਕੱਠ ਹੋਇਆ, ਜਿੱਥੇ ਕੀਰਨੇ ਪੈ ਰਹੇ ਸਨ, ਜਿੱਥੇ ਵਿਰਲਾਪ ਹੋ ਰਹੇ ਸਨ, ਜਿੱਥੇ ਕੂਕਾਂ ਮਚੀਆਂ ਸਨ, ਜਿੱਥੇ ਹਾਲ ਦੁਹਾਈਆਂ ਪੈਂਦੀਆਂ ਸਨ, ਪਲਾਂ ਦੇ ਵਿੱਚ ਹੀ ਖੇਡ ਵਰਤ ਗਈ। ਉੱਥੇ ਢੋਲ ਧਮੱਕੇ ਵੱਜਣ ਲੱਗ ਪਏ, ਉੱਥੇ ਖੁਸ਼ੀਆਂ ਮਨਾਈਆਂ ਜਾਣ ਲੱਗ ਪਈਆਂ, ਲੱਡੂ ਵੰਡੇ ਗਏ, ਸਾਰੇ ਪਾਸੇ ਚਾਅ ਚੜ ਗਿਆ। ਤੇ ਉਸ ਪਰਿਵਾਰ ਨੇ ਕਿਹਾ ਵੀ ਭਾਵੇਂ ਤੁਸੀਂ ਚੋਰ ਹੋ, ਪਰ ਸਾਡੇ ਵਾਸਤੇ ਤੁਸੀਂ ਅੱਜ ਰੱਬ ਦੇ ਦੂਤ ਬਣ ਕੇ ਆਏ ਹੋ। ਤੇ ਉਹ ਕਹਿੰਦੇ ਵੀ ਨਹੀਂ, ਸਾਨੂੰ ਕੁਝ ਨਹੀਂ ਚਾਹੀਦਾ, ਆਹ ਤੁਹਾਡਾ ਬੱਚਾ, ਤੁਹਾਡੀ ਚੇਨ, ਬਸ ਸਾਨੂੰ ਇੰਜ ਲੱਗਦਾ ਵੀ ਰੱਬ ਨੇ ਸਾਡੇ ਤੋਂ ਚੰਗਾ ਕਰਮ ਕਰਾ ਲਿਆ ਤੇ ਸ਼ਾਇਦ ਸਾਡੇ ਕੁਝ ਪਾਪ ਕੱਟੇ ਗਏ। ਤੇ ਪਰਿਵਾਰ ਕਹਿੰਦਾ ਵੀ ਨਹੀਂ, ਇਹ ਚੇਨ ਅਸੀਂ ਤੁਹਾਨੂੰ ਦੇਣੀ ਹੈ। ਉਹ ਕਹਿੰਦੇ ਚੇਨ ਅਸੀਂ ਲੈਣੀ ਕੋਈ ਨਹੀਂ। ਉਹ ਕਹਿੰਦੇ ਵੀ ਨਹੀਂ, ਸਾਡੇ ਵੱਲੋਂ ਤੇ ਚਲੀ ਗਈ ਸੀ ਨਾ, ਸਾਨੂੰ ਸਾਡਾ ਬੱਚਾ ਮਿਲ ਗਿਆ, ਐਸੀਆਂ ਸੋਨੇ ਦੀਆਂ ਚੈਨਾਂ ਹੋਰ ਬਣ ਜਾਣਗੀਆਂ, ਪਰ ਰੱਬ ਨੇ ਤੁਹਾਡੀ ਡਿਊਟੀ ਲਾਈ, ਤੁਹਾਡੇ ਰਾਹੀਂ ਬੱਚਾ ਸਾਨੂੰ ਮਿਲਿਆ, ਸਾਡੇ ਵਜੋਂ ਕਹਿੰਦੇ ਪਿਆਰ ਦਾ ਤੋਹਫਾ ਕਬੂਲ ਕਰੋ। ਉਹ ਸੋਨੇ ਦੀ ਚੈਨ ਪਰਿਵਾਰ ਨੇ ਚੋਰਾਂ ਨੂੰ ਦੇ ਦਿੱਤੀ।
10,000 ਰੁਪਈਆ ਉਹ ਸੱਜਣ ਕਹਿੰਦੇ ਅਲੱਗ ਤੋਂ ਦਿੱਤਾ, ਸਾਡੇ ਸਾਹਮਣੇ ਅਸੀਂ ਵੇਖਿਆ। ਸਲਾਹ ਹੋਈ, ਕਹਿੰਦੇ ਵੀ ਇਹਨਾਂ ਨੂੰ 10,000 ਰੁਪਈਆ ਵੀ ਦਿਓ, ਨਾਲ ਹੋਰ ਕਾਫੀ ਕੁਝ ਸਮਾਨ, ਕੁਝ ਕੱਪੜ ਲੀੜ ਵੀ ਦਿੱਤਾ। ਤੇ ਚੋਰ ਕਹਿੰਦੇ ਵੀ ਹੈਰਾਨ ਆ ਵੀ ਅਸੀਂ ਆਮ ਸੁਣਦੇ ਹੁੰਦੇ ਸਾਂ ਵੀ ਸਾਧੂ ਸੰਤ ਲੋਕ, ਰੱਬ ਦੇ ਪਿਆਰੇ, ਰੱਬ ਦੀ ਭਗਤੀ ਕਰਨ ਵਾਲੇ, ਬੰਦਗੀ ਕਰਨ ਵਾਲੇ ਬੰਦੇ ਦੀ ਜਾਨ ਬਚਾ ਲੈਂਦੇ ਨੇ, ਬੰਦੇ ਲਈ ਦੁਆ ਅਰਦਾਸ ਕਰਦੇ ਨੇ। ਕਹਿੰਦੇ ਪਹਿਲੀ ਵਾਰ ਹੋਇਆ ਸਾਨੂੰ ਲੱਗਦਾ ਵੀ ਚੋਰਾਂ ਰਾਹੀਂ ਰੱਬ ਨੇ ਕਿਸੇ ਨੂੰ ਜਾਨ ਬਚਾਈ ਹੈ, ਚੋਰਾਂ ਰਾਹੀਂ ਕਿਸੇ ਨੂੰ ਜੀਵਨ ਮਿਲਿਆ। ਸਾਧ ਸੰਗਤ, ਇਹੀ ਤੇ ਹੈ ਪਰਮੇਸ਼ਰ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ ਸੀ, ਕੀ ਜਾਣ ਸਕਦੇ। ਪੜ੍ਹਦੇ ਆ ਨਾ ਆਪਾਂ ਬਾਣੀ 'ਚ ਵੀ ਮਹਾਰਾਜ ਜਦੋਂ ਕਰਨ ਤੇ ਆ ਜਾਏ ਕੀ ਖੇਡ ਵਰਤਾ ਦੇ, ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮਿਹਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਗਦਾਰੀ। ਇਹਦੀਆਂ ਅਸੀਂ ਰੱਬ ਦੀਆਂ ਰਹਿਮਤਾਂ, ਕੌਤਕਾਂ, ਰੰਗਾਂ ਨੂੰ ਕੀ ਜਾਣਾਂਗੇ। ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ, ਤੇਰੀ ਮਿੱਤ ਨੂੰ, ਤੇਰੀ ਅਵਸਥਾ ਨੂੰ, ਤੇਰੀ ਗਤ ਨੂੰ, ਤੇਰੇ ਅੰਦਰ ਨੂੰ ਕੌਣ ਜਾਣ ਸਕਦਾ ਹੈ? ਇਹ ਤੇ ਕਹਿੰਦੇ ਤੇਰੀਆਂ ਖੇਡਾਂ ਨੇ, ਤੇਰੀਆਂ ਖੇਡਾਂ ਤੇਰੇ ਰੰਗ ਤੂੰ ਹੀ ਜਾਣੇ। ਉਹ ਸੱਜਣ ਕਹਿੰਦੇ ਵੀ ਅਸੀਂ ਹੈਰਾਨ ਹੋਏ, ਅਸੀਂ ਵੀ ਕਹਿੰਦੇ ਫਿਰ ਗੁਰੂ ਘਰ ਜਾ ਕੇ ਬੜਾ ਸ਼ੁਕਰ ਕੀਤਾ, ਉੱਥੇ ਅਰਦਾਸ ਕਰਾਈ ਵੀ ਸੱਚੇ ਪਾਤਸ਼ਾਹ, ਇਹ ਬੱਚੇ ਨੂੰ ਤੂੰ ਇੱਕ ਤਰ੍ਹਾਂ ਦਾ ਨਵਾਂ ਜੀਵਨ ਬਖਸ਼ਿਆ, ਇਹਨੂੰ ਨਵੀਂ ਜ਼ਿੰਦਗੀ ਮਿਲੀ ਹੈ, ਮਿਹਰ ਕਰੀਂ ਇਹ ਬੱਚਾ ਤੇਰੇ ਨਾਲ ਜੁੜੇ ਤੇ ਇਸ ਪਰਿਵਾਰ ਦੇ ਸਿਰ ਤੇ ਰਹਿਮਤ ਭਰੇ ਹੱਥ ਰੱਖੇ। ਸਾਧ ਸੰਗਤ, ਬੇਨਤੀ ਹੈ ਵੀ ਧਰਮ ਭਰੋਸੇ ਦੀ ਖੇਡ ਹੈ, ਭਾਵਨਾ ਦੀ ਖੇਡ ਹੈ। ਹੁਣ ਦੇਖੋ ਇਹ ਬੱਚਾ ਜੀਵਤ ਹੋਇਆ, ਕਾਰਨ ਕਈ ਹੋ ਸਕਦੇ ਨੇ। ਕੋਈ ਆਖੇਗਾ ਜੀ ਵੀ ਹੋ ਸਕਦਾ ਇਹ ਸਬੱਬ ਬਣ ਗਿਆ, ਭਾਵੇਂ ਉਹ ਸੋਨੇ ਦੀ ਚੇਨ ਸਬੱਬ ਬਣ ਗਈ, ਭਾਵੇਂ ਉਹ ਚੋਰ ਸਬੱਬ ਬਣ ਗਏ, ਹੋ ਸਕਦਾ ਮਾਂ ਦੀ ਕੋਈ ਅਰਦਾਸ, ਮਾਂ ਦੇ ਆਂਦਰਾਂ ਦਾ, ਮਾਂ ਦੇ ਹਿਰਦੇ ਦੀ ਵੇਦਨਾ, ਮਾਂ ਦੇ ਅੰਦਰ ਦੀਆਂ ਆਂਦਰਾਂ ਦੀ ਪੁਕਾਰ ਉਸ ਮਾਲਕ ਦੇ ਦਰ ਤੇ ਪਹੁੰਚੀ, ਜਾਂ ਉਸ ਬੱਚੇ ਦਾ ਕੋਈ ਕਰਮ ਉਰਿਆ, ਗੱਲ ਕੋਈ ਵੀ ਹੈ, ਪਰਮੇਸ਼ਰ ਨੇ ਉਹ ਖੇਡ ਵਰਤਾ ਦਿੱਤੀ ਜਿਹਦੇ ਬਾਰੇ ਬੰਦਾ ਸੋਚ ਵੀ ਨਹੀਂ ਸਕਦਾ। ਇੱਥੇ ਹੁੰਦਾ ਹੀ ਇਸ ਤਰ੍ਹਾਂ ਹੈ, ਅਚਰਜ ਕੌਤਕ ਖੇਡਾਂ ਵਰਤਦੀਆਂ ਨੇ। ਭਰੋਸਾ ਤੇ ਭਾਵਨਾ ਹੈ, ਪਤਾ ਨਹੀਂ ਮਾਲਕ ਨੇ ਕਦੋਂ ਸਾਡੇ ਕਿਹੜੇ ਕਰਮ ਨੂੰ ਫਲ ਲਾ ਦੇਣਾ ਹੈ, ਕਦੋਂ ਸਾਡੀ ਕੋਈ ਬੰਦਗੀ, ਕੋਈ ਭਗਤੀ, ਕੋਈ ਨਾਮ ਦਾ ਬੀਜ ਬੀਜਿਆ ਫਲ ਜਾਣਾ ਹੈ, ਕੋਈ ਨਹੀਂ ਜਾਣਦਾ। ਇਸ ਲਈ ਹਮੇਸ਼ਾ ਭਗਤੀ, ਬੰਦਗੀ, ਭਜਨ, ਚੰਗੇ ਕਰਮ, ਸੇਵਾ, ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਪਤਾ ਨਹੀਂ ਕਿਸ ਵਕਤ ਦਾ ਬੀਜਿਆ ਚੰਗਾ ਕਰਮ ਕਦੋਂ ਫਲੀਭੂਤ ਹੋ ਕੇ ਮੌਤ ਨੂੰ ਵੀ ਜ਼ਿੰਦਗੀ ਵਿੱਚ ਬਦਲ ਦੇ।